ਲੱਭ ਗਿਆ, ਲੱਭ ਗਿਆ, ਲੱਭ ਗਿਆ! ਬਜ਼ੁਰਗ ਮਹਿਲਾ ਦੇ ATM ਵਿੱਚੋਂ ਚਲਾਕੀ ਦੇ ਨਾਲ ਪੈਸੇ ਕਢਵਾਉਣ ਵਾਲਾ ਲੱਭ ਗਿਆ। ਪਠਾਨਕੋਟ ਵਿੱਚ 2 ਅਪ੍ਰੈਲ ਨੂੰ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਸੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਦੇ ਮੁਹੱਲਾ ਸੁੰਦਰ ਨਗਰ ਦੇ ਰਹਿਣ ਵਾਲੇ ਬਜ਼ੁਰਗ ਮਹਿਲਾ ਅਤੇ ਉਸ ਦੇ ਪਤੀ ਦੇ ਨਾਲ ATM ਵਿੱਚ ਪੈਸੇ ਕੱਢੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ India now News channel ਵੱਲੋਂ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਇਸ ਖਬਰ ਨੂੰ ਬੜੀ ਹੀ ਪ੍ਰਮੁੱਖਤਾ ਦੇ ਨਾਲ ਦਰਸਾਇਆ ਗਿਆ ਅਤੇ ਇਹ ਦੱਸਿਆ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਉਸ ਬਜ਼ੁਰਗ ਮਹਿਲਾ ਦੇ ਕੋਲੋਂ, ਜੋ ਕਿ ਆਪਣੇ ਪਤੀ ਦੇ ਇਲਾਜ ਦੇ ਲਈ ਪੈਸੇ ਕਢਵਾਉਣ ਪਠਾਨਕੋਟ ਦੇ ਢਾਂਗੂ ਰੋਡ ਵਿਖੇ ਲੱਗੇ ATM ਵਿੱਚ ਜਾਂਦੀ ਹੈ, ਤਾਂ ਇੱਕ ਵਿਅਕਤੀ ਉੱਥੇ ਆ ਕੇ ਉਸ ਦੇ ਨਾਲ ਉਸ ਦਾ ਕਾਰਡ ਬਦਲ ਕੇ ਉਸ ਦੇ ਪੈਸੇ ਥੋੜੀ ਦੇਰ ਬਾਅਦ ਕਢਵਾ ਲੈਂਦਾ ਹੈ, ਜਿਸ ਤੋਂ ਬਾਅਦ ਇਸ ਦਾ ਮੈਸੇਜ ਉਸ ਨੂੰ ਆਉਂਦਾ ਹੈ ਅਤੇ ਉਹਨਾਂ ਵੱਲੋਂ ਇਸ ਬਾਬਤ ਪਠਾਨਕੋਟ ਦੇ ਥਾਣਾ ਡਿਵੀਜ਼ਨ ਨੰਬਰ 2 ਵਿਖੇ ਸ਼ਿਕਾਇਤ ਵੀ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਅੱਜ ਉਸ ATM ਦੀ 2 ਅਪ੍ਰੈਲ ਦੀ ਉਹ ਵਾਰਦਾਤ ਵਾਲੀ CCTV footage ਵੀ ਸਾਹਮਣੇ ਆ ਗਈ ਕਿ ਕਿਸ ਤਰ੍ਹਾਂ ਉਹ ਵਿਅਕਤੀ ਮਹਿਲਾ ਦੇ ਕੋਲ ਜਾ ਕੇ ਖੜਾ ਹੁੰਦਾ ਹੈ ਅਤੇ ਉਸ ਤੋਂ ਬਾਅਦ ਉਸ ਦਾ ATM ਕੱਢ ਕੇ ਉਸ ਨੂੰ ਬਦਲ ਕੇ ਆਪਣਾ ATM ਫੜਾ ਦਿੰਦਾ ਹੈ। ਕਿਤੇ ਤੁਸੀਂ ਵੀ ਨਾ ਹੋ ਜਾਇਓ ਇਸ ਤਰ੍ਹਾਂ ਦੇ ਵਿਅਕਤੀ ਦਾ ਸ਼ਿਕਾਰ ਅਤੇ ਧਿਆਨ ਦੇ ਨਾਲ ATM ਵਿੱਚੋਂ ਕਢਵਾਓ ਪੈਸੇ। ਇਸੇ ਤਰ੍ਹਾਂ ਦੇਖੋ ਇਸ CCTV footage ਦੀਆਂ ਪੂਰੀਆਂ ਤਸਵੀਰਾਂ।